ਸਤਿ ਸ਼੍ਰੀ ਅਕਾਲ ਜੀ, ਖਬਰਾਂ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਸਤਾਈ ਜੂਨ ਉੱਨੀ ਸੌ ਤਰਾਨਵੇਂ ਨੂੰ ਇੱਕ ਫਰਜ਼ੀ ਇਨਕਾਊਂਟਰ ਕੀਤਾ ਜਾਂਦਾ। ਸੱਤ ਨੌਜਵਾਨਾਂ ਦਾ ਇਹ ਫਰਜ਼ੀ ਇਨਕਾਊਂਟਰ ਕੀਤਾ ਜਾਂਦਾ, ਜਿਨ੍ਹਾਂ ਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਵੀ ਮੌਜੂਦ ਸੀ। ਇਸ ਐਨਕਾਊਂਟਰ ਤੋਂ ਬਾਅਦ ਇਹਨਾਂ ਦੀਆਂ ਬੋਡੀਆਂ ਸੀ, ਡੈੱਡ ਬੋਡੀਆਂ ਜਿਹੜੀਆਂ, ਉਹਨਾਂ ਨੂੰ ਲਵਾਰਸ ਕਹਿ ਕੇ, ਅਣਪਛਾਤੇ ਕਹਿ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਅੱਜ ਮੋਹਾਲੀ ਦੀ ਅਦਾਲਤ ਨੇ ਫੈਸਲਾ ਸੁਣਾਇਆ। ਐਸਐਸਪੀ, ਡੀਐਸਪੀ ਸਮੇਤ ਪੰਜ ਅਫਸਰਾਂ ਨੂੰ ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਸੁਣਾ ਦਿੱਤੀ ਹੈ। ਇਸ ਦੇ ਨਾਲ ਨਾਲ ਮੋਹਾਲੀ ਦੀ ਅਦਾਲਤ ਨੇ ਇਹਨਾਂ ਨੂੰ ਸਾਢੇ ਸਤਾਰਾਂ ਲੱਖ ਰੁਪਏ ਦਾ ਜੁਰਮਾਨਾ ਵੀ ਲਾਇਆ। ਇਸ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਦੇਸਾ ਸਿੰਘ, ਸੁਖਦੇਵ ਸਿੰਘ, ਸ਼ਿੰਦਰ ਸਿੰਘ ਅਤੇ ਹਰਵਿੰਦਰ ਸਿੰਘ ਇਹ ਪੁਲਿਸ ਮੁਲਾਜ਼ਮ ਸੀ, ਇਹਨਾਂ ਨੂੰ ਮਾਰ ਦਿੱਤਾ ਗਿਆ ਸੀ। ਮੋਹਾਲੀ ਦੀ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਉਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਜਿਹੜਾ ਪੱਖ ਉਹ ਸਾਹਮਣੇ ਆਇਆ। ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਕਰ ਸਿੰਘ ਮੇਰਾ ਘਰ ਵਾਲਾ ਸੀ। ਜ਼ਿੰਦਗੀ ਬਹੁਤ ਮੁਸ਼ਕਲ ਕੱਟੀ ਆ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ, ਕਦੇ ਇੱਧਰ ਕੰਮ ਕਰ ਲਾ, ਕਦੇ ਇੱਧਰ ਕਰ ਲਾ, ਥੋੜਾ ਥੋੜਾ ਕਿਰਾਇਆਂ ਤੇ ਰਹਿ ਰਹਿ, ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿ ਰਹਿ ਕੇ ਦਿਨ ਕੱਟੇ ਆ, ਬਹੁਤ ਮੁਸ਼ਕਲ ਕੱਟੇ। ਹਾਂਜੀ ਹਾਂਜੀ ਅਸੀਂ ਅੱਜ ਬਹੁਤ ਖੁਸ਼ ਹੈਗੇ ਹਾਂ। ਹਾਂਜੀ, ਇਨਸਾਫ ਮਿਲ ਗਿਆ।
ਨਿਸ਼ਾਨ ਸਿੰਘ ਜੀ, ਮੇਰਾ ਭਰਾ ਜੀ, ਵੱਡਾ ਭਰਾ ਜੀ ਦੇਸਾ ਸਿੰਘ। ਕਹਿਣਾ ਇਹੀ ਚਾਹੁੰਦੇ ਜੀ, ਮਾਤਾ ਵਾ ਉਹਨੂੰ ਸਹਾਇਤਾ ਦਿੱਤੀ ਜਾਵੇ, ਸਾਰੇ ਪਰਿਵਾਰ ਨੂੰ, ਭਰਾ ਦੀ ਨੌਕਰੀ ਭਰਾ ਨੂੰ ਦਿੱਤੀ ਜਾਵੇ ਜੀ। ਬਹੁਤ ਸੰਘਰਸ਼ ਕੀਤਾ ਸੀ, ਰੁਲ ਗਏ ਜੀ ਇਹਦੇ ਮਗਰ। ਅੱਜ ਸਕੂਨ ਮਿਲਿਆ ਸਾਨੂੰ ਉਦਣ ਦਾ ਜੀ ਕੁਝ ਨਾ ਕੁਝ। ਅਸੀਂ ਅੱਗੇ ਤੋਂ ਵੀ ਕਹਿੰਦੇ ਆ, ਹਰ ਇੱਕ ਨਾਲ ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਬੱਚੇ ਕੁਆਰਾ ਸੀ ਜੀ, ਇਹਦੇ ਵਿਆਹ ਨਹੀਂ ਜੀ। ਅਸੀਂ ਇਹਦੇ ਦੋ ਭਰਾ ਵਾਂ, ਦੋ ਭੈਣਾਂ।
ਤੇ ਇਸ ਦੇ ਨਾਲ ਹੀ ਵਕੀਲਾਂ ਦਾ ਪੱਖ ਵੀ ਸਾਹਮਣੇ ਆਇਆ, ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਰਿਟਾਇਰ ਹੋਏ ਸੀਗੇ।
ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ ਲਾਈਫ ਇੰਪ੍ਰਿਜ਼ਨਮੈਂਟ, ਜਿਹੜੇ ਪੰਜ ਦੋਸ਼ੀ ਸੀਗੇ ਜੀ, ਤਿੰਨ ਸੌ ਦੋ ਦੇ ਵਿੱਚ ਇੱਕ ਸੌ ਵੀਹ, ਦੋ ਸੌ ਅਠਾਰਾਂ ਤੇ ਇਹਨਾਂ ਦੋ ਸੌ ਅਠਾਰਾਂ ਦੇ ਵਿੱਚ ਤਿੰਨ ਸਾਲ ਦੀ ਸੁਣਾਈ ਗਈ ਆ ਤੇ ਟੋਟਲ ਚਾਰ ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ ਅਠਾਰਾਂ
ਉਸ ਤੋਂ ਇਲਾਵਾ ਡੀਐਸਪੀ ਦਵਿੰਦਰ ਸਿੰਘ, ਐਸਐਚਓ ਸੂਬਾ ਸਿੰਘ ਅਤੇ kuldeep ਸਿੰਘ ਦੇ ਪਰਿਵਾਰਕ ਜਿਹੜੇ ਪੰਜ ਦੋਸ਼ੀ ਸੀ, ਉਹਨਾਂ ਨੂੰ ਤਿੰਨ ਸੌ ਦੋ ਦੇ ਵਿੱਚ ਉਮਰ ਕੈਦ, ਇੱਕ ਸੌ ਇੱਕੀ ਦੇ ਵਿੱਚ ਉਮਰ ਕੈਦ, ਦੋ ਸੌ ਅਠਾਰਾਂ ਦੇ ਵਿੱਚ ਤਿੰਨ ਸਾਲ ਤੇ ਦੋ ਸੌ ਇੱਕੀ ਦੇ ਵਿੱਚ ਤਿੰਨ ਸਾਲ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਹੈ। ਜੁਰਮਾਨਾ ਕਿੰਨਾ ਦਿੱਤਾ ਗਿਆ ਜੀ? ਜਿਹੜਾ ਤਿੰਨ ਸੌ ਦੋ ਦੇ ਵਿੱਚ ਦੋ ਲੱਖ, ਇੱਕੀ ਦੇ ਵਿੱਚ ਇੱਕ ਲੱਖ ਤੇ ਦੂਜੇ ਦੇ ਵਿੱਚ ਦੋਨਾਂ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਦਾ ਜੁਰਮਾਨਾ ਹੈ।
ਵੀਹ ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ। ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ ਦਸ ਮੁਲਜ਼ਮ ਸੀਗੇ ਜੀ, ਦਸਾਂ ਦੇ ਵਿੱਚੋਂ ਪੰਜ ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ, ਸੋ ਕੁੱਲ ਪੰਜ ਦੀ ਡੈਥ ਹੋ ਗਈ ਸੀ।
ਪੰਜ ਮਾਮਲਾ ਕੋਈ ਫੋਰੈਂਸਿਕ ਦਾ ਮਾਮਲਾ ਵਾ, ਜਿਹੜੇ ਮਾਮਲੇ 'ਚ ਜਿਹੜੇ ਜੋ ਆ ਇਹਦੇ ਸੀਬੀਆਈ ਦੀ ਅਵਾਰਡ ਮਿਲੀ ਸਹੀ ਆ। ਦੇਖੋ, ਇਹਦੇ ਵਿੱਚ ਅਦਾਲਤ ਵੱਲੋਂ ਮੈਨੂੰ ਇਹ ਚਾਰਜ ਸ਼ੀਟ ਸੀਬੀਆਈ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਪੰਜ ਟ੍ਰਾਇਲ ਦੌਰਾਨ ਡੈਥ ਹੋ ਚੁੱਕੀ ਹੈ ਤੇ ਜਿਹੜੇ ਪੰਜ ਸੀ, ਉਹਨਾਂ ਨੂੰ ਪੰਜ ਦੇ ਪੰਜ ਜਿਹੜੇ ਦੋਸ਼ੀ ਆ, ਉਹਨਾਂ ਨੂੰ ਅੱਜ ਗਿਆ
ਪੰਜਾਂ ਨੂੰ ਜਿਨ੍ਹਾਂ ਨੇ ਟਰਾਇਲ ਫੇਸ ਕੀਤਾ ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ।
ਬਿਲਕੁਲ ਜੀ, ਇਹ ਪਰਿਵਾਰ।
ਉਧਰ ਬਠਿੰਡਾ ਦੇ ਵਿੱਚ shiromani akali dal ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਵਿਸ਼ਾਲ ਧਰਨਾ ਲਾਇਆ ਗਿਆ। ਇਸ ਦੇ ਵਿੱਚ sukhbir singh badal ਨੇ ਵੱਡੇ ਐਲਾਨ ਵੀ ਕੀਤੇ ਅਤੇ sukhbir singh badal ਨੇ ਸਰਕਾਰ ਦੇ ਖਿਲਾਫ ਭਾਸ਼ਣਾਂ ਦੇ ਵਿੱਚ ਭੜਾਸ ਕੱਢੀ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹੋਏ sukhbir singh badal ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਟੋਟਲ ਗਿਆਰਾਂ ਹਜ਼ਾਰ ਕਿੱਲਾ ਅਕਵਾਇਰ ਹੋਇਆ ਹੈ। ਹਲੇ ਤੱਕ ਦੋ ਹਜ਼ਾਰ ਕਿੱਲਾ ਤਾਂ ਡਿਵੈਲਪ ਹੀ ਨਹੀਂ ਹੋਇਆ ਪੱਚੀ ਸਾਲਾਂ 'ਚ, ਤੇ ਇਹਨਾਂ ਨੇ ਕਿੰਨਾ ਕਰ ਰਿਹਾ? ਚਾਲੀ ਹਜ਼ਾਰ ਕਿੱਲਾ। ਆਹ ਤਾਂ ਦੇਖ ਰਿਹਾ ਗਰਮ ਪਾਣੀ ਕਿੰਨਾ ਕੁ ਗਰਮ ਹੈ। ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ ਸੱਠ ਸੱਤਰ ਹਜ਼ਾਰ ਕਿੱਲਾ ਹੋਰ ਚੱਕ ਲੈਣਗੇ, ਕੋਈ ਜ਼ਮੀਨ ਰਹਿਣੀ ਨਹੀਂ। ਮੈਂ ਤੁਹਾਨੂੰ ਹੋਰ ਦੱਸਦਾ, ਪੂਰਾ ਚੰਡੀਗੜ੍ਹ, ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ? ਮਤਲਬ ਸੱਤਰ ਪਚੱਤਰ ਸਾਲ ਹੋ ਗਏ ਹੈ, ਪਚੱਤਰ ਸਾਲ ਹੋ ਗਏ, ਪਚੱਤਰ ਸਾਲ ਹੋ ਗਏ। ਪੂਰਾ ਚੰਡੀਗੜ੍ਹ ਅਠਾਈ ਹਜ਼ਾਰ ਕਿੱਲਿਆਂ 'ਚ ਅਕਵਾਇਰ ਕੀਤੀ ਸੀ ਉਦੋਂ ਅਠਾਈ ਹਜ਼ਾਰ, ਹਲੇ ਵੀ ਅੱਠ ਹਜ਼ਾਰ ਕਿੱਲਾ ਖਾਲੀ ਪਿਆ। ਤੇ ਆ ਕਹਿੰਦੇ ਆ ਚਾਲੀ ਹਜ਼ਾਰ ਲੈਣਾ ਕਿਸ ਵਾਸਤੇ ਹੈ? ਕਿਉਂਕਿ ਬਿਲਡਰਾਂ ਨੇ ਐਡਵਾਂਸ ਫੜੀ ਬੈਠੇ ਆ। ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹਣਾ ਹੈ, akali dal ਤੁਹਾਨੂੰ ਵੜਨ ਨਹੀਂ ਦਊਗਾ। ਤੇ ਮੈਂ ਅੱਜ ਕਹਿੰਦਾ punjab ਦੇ ਲੋਕ ਖੜੇ ਐ, ਆ ਬਹਾਦਰ ਸੂਰਮੇ ਐ ਜਿਹੜੇ ਕੁਝ ਵੀ ਕੁਰਬਾਨੀ ਕਰ ਸਕਦੇ ਐ। bhagwant mann, ਕੇਜਰੀਵਾਲ, ਤੈਨੂੰ ਗੋਡੇ ਟੇਕਣੇ ਹੀ ਪੈਣੇ ਆ, ਵਾਪਸ ਕਾਨੂੰਨ ਲੈਣਾ ਹੀ ਪੈਣਾ। ਮੈਂ ਗਰੰਟੀ ਦਿੰਨਾ, ਜਿਵੇਂ akali dal ਚੱਲ ਪਿਆ, ਇਹਨਾਂ ਨੂੰ ਗੋਡੇ ਟੇਕਣੇ ਹੀ ਪੈਣੇ ਆ।
ਇਸ ਮੌਕੇ sukhbir ਸਿੰਘ badal ਨੇ ਮਰਹੂਮ ਪ੍ਰਕਾਸ਼ ਸਿੰਘ badal ਉਹਨਾਂ ਦੀ ਵੀ ਰੱਜ ਕੇ ਤਾਰੀਫ ਕੀਤੀ। ਕੀ ਕੁਝ ਕਿਹਾ sukhbir ਸਿੰਘ badal ਨੇ, ਆਓ ਸੁਣਦੇ ਹਾਂ।
ਦੇਖੋ badal ਸਾਹਿਬ, ਬਾਪੂ badal ਦਾ ਰਾਜ ਤੁਸੀਂ ਸਾਰੇ ਜਾਣਦੇ ਹੋ। ਆ ਤੁਸੀਂ ਸਾਰੇ ਬਠਿੰਡੇ ਇਲਾਕੇ ਨਾਲ ਕੋਈ ਕਮੀ ਛੱਡੀ? ਕੋਈ ਦੱਸੋ। ਮੈਨੂੰ ਲੱਗਦਾ ਇੰਨਾ ਸੋਚਿਆ ਵੀ ਨਹੀਂ ਹੋਣਾ। ਏਮਸ ਤੋਂ ਲੈ ਕੇ, ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਕੱਸੀਆਂ ਤੋਂ ਲੈ ਕੇ, ਥਰਮਲ ਪਲਾਂਟਾਂ ਤੋਂ ਲੈ ਕੇ, ਪੱਕੇ ਖਾਲਾਂ ਤੋਂ ਲੈ ਕੇ, ਮੈਨੂੰ ਲੱਗਦਾ ਗਲੀ ਸੇਖੋਂ ਸਾਹਿਬ ਮੈਨੂੰ ਪਤਾ ਪਹਿਲੇ ਨਹਿਰੀ ਮਹਿਕਮਾ ਸੀ, ਮੈਨੂੰ ਲੱਗਦਾ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ, ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ ਆ, ਦੋ ਸੌ ਕਰੋੜ ਚੱਕੋ। ਮੈਨੂੰ ਯਾਦ ਆ ਬੁਢਲਾਡੇ ਵਾਲੇ ਦੋ ਸੌ ਨੌ ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ। ਉੱਥੇ ਕਿਸੇ ਨੇ ਦੇਖਿਆ ਨਹੀਂ ਸੀ ਇੰਨੇ ਸਾਲ, ਅੱਜ ਜਾ ਕੇ ਦੇਖੋ। ਆ ਇੱਧਰ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਦੇ ਟਿਊਬਵੈੱਲ ਨਹੀਂ ਲਵਾਤੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ? ਹਾਂ, ਆ ਕਹਿੰਦੇ ਪਾਣੀ ਟੇਲ ਪੂਰਾ ਆਉਂਦਾ ਨਹੀਂ, ਮੈਂ ਕਿਹਾ ਸਰਕਾਰੀ ਟਿਊਬਵੈੱਲ ਲਾ ਦਿਓ ਉੱਥੇ। ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ? ਮੈਂ ਕਿਹਾ ਬਾਪੂ badal ਭਰੂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅੱਛਾ ਤੁਸੀਂ ਦੇਖ ਲਓ, ਆ ਮਲੂਕਾ ਸਾਹਿਬ ਮੇਰੇ ਕੋਲੇ ਆਏ, ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ ਹਾਂ ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, ਸੌ ਕਰੋੜ ਸ਼ਹਿਰ ਵਾਸਤੇ ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ ਕੀ ਹੈ। ਆ ਸੜਕਾਂ ਦੇਖੋ, ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇਅਰ ਤਾਂ ਨਹੀਂ ਲੱਗਦਾ, ਉੱਥੇ ਚੌਥੇ ਗੇਅਰ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਫਰਕ ਹੈ ਆਪਣਿਆਂ ਦਾ। ਮੈਨੂੰ ਦੁੱਖ ਲੱਗਦਾ ਹੈ, ਦੁੱਖ ਲੱਗਦਾ ਕਿ ਆਪਾਂ ਦਸ ਸਾਲ ਖਰਾਬ ਕਰ ਲਏ ਆਪਣੇ। ਯਾਰ punjab ਆਪਣਾ ਘਰ ਹੈ, ਹੁਣ ਤਾਂ ਆਪਣੇ ਮੁੰਡਿਆਂ ਨੂੰ ਆਸਟ੍ਰੇਲੀਆ ਵਾਲੇ ਵੀ ਨਹੀਂ ਲੈਣ ਨੂੰ ਤਿਆਰ, ਨਾ ਕੈਨੇਡਾ ਲੈਣ ਨੂੰ ਤਿਆਰ ਹੈ। ਹੁਣ ਤਾਂ ਰਹਿਣਾ ਆਪਾਂ ਇੱਥੇ ਹੈ, ਆਪਣੇ punjab ਨੂੰ ਬਚਾ ਲਈਏ।
ਉਧਰ ਲੁਧਿਆਣਾ ਦੇ ਵਿੱਚ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਜ਼ੋਰਦਾਰ ਭਾਸ਼ਣ ਦਿੱਤਾ। ਇਸ ਭਾਸ਼ਣ ਦੇ ਦੌਰਾਨ ਵਿਰੋਧੀਆਂ ਦੇ ਉੱਪਰ ਸਿਆਸੀ ਤੰਜ ਕਸੇ। ਕੀ ਕੁਝ ਕਹਿਣਾ ਭਗਵੰਤ ਸਿੰਘ ਮਾਨ ਦਾ, ਆਓ ਸੁਣਦੇ ਹਾਂ।
ਅਸੀਂ ਸਾਈਕਲ ਦੇਖੋ, ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ। ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ punjab ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ, ਇਹਨਾਂ ਦਾ ਇਕੱਠੇ ਹੀ ਸੀ ਵੀਰੋ, ਪਚੱਤਰ ਪੱਚੀ ਦਾ ਹਾਂ ਇਹਨਾਂ ਦਾ ਹਿਸਾਬ ਕਿਤਾਬ ਦਾ ਸੀ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਾਏ ਹੀ ਰੇਹ ਵਾਂਗੂ ਪਿਆ, ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਛ ਇੱਥੇ ਪਿਆ ਸਮਾਨ ਜੀ, ਅਸੀਂ ਕਿਹਾ ਦੱਸ ਦਿਓ, ਕੁਛ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦਿਓ, ਇਕੱਠੇ ਕਰੀ ਜਾਂਦੇ ਹਾਂ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ।
ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਲਾਏ ਇਸ ਧਰਨੇ ਦੇ ਦੌਰਾਨ sukhbir singh badal ਨੇ ਆਪਣੇ ਭਾਸ਼ਣਾਂ ਦੇ ਦੌਰਾਨ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ, ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ punjab ਦਾ, ਕਿਉਂਕਿ ਜਿਹੜੀ ਜ਼ਮੀਨ ਅਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਹੈ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ। ਤੁਸੀਂ ਦੇਖੋ, ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਤਾ, ਸੈਕਟਰੀਆਂ ਦਾ ਵੀ ਕੱਢਤਾ, ਸਾਰੇ ਨਾਂ ਕੱਢਤੇ ਤੇ ਪੰਜ ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ ਚਾਲੀ ਹਜ਼ਾਰ ਏਕੜ ਅਕਵਾਇਰ ਕਰੂਗੀ।
ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ, ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਸੀ ਚੀਫ ਸੈਕਟਰੀ। ਉਹਨੂੰ ਲਾਲਚ ਦੇਤਾ, ਯਾਰ ਤੂੰ ਨਾ ਰਿਟਾਇਰ ਹੋਣ ਵਾਲਾ, ਤੈਨੂੰ ਚੀਫ ਸੈਕਟਰੀ ਬਣਾ ਦਿੰਦੇ ਆ। ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ? ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚ ਆਈ ਜਾਂਦੇ ਹੋ। Punjab ਨੂੰ ਮਾਰਨ ਵਾਲੇ ਲੋਕ, ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ। ਪੂਰੀ ਜ਼ਿੰਦਗੀ ਤੁਸੀਂ Punjab ਦੇ ਅਫਸਰ ਰਹੇ ਹੋ, ਘੱਟ ਤੋਂ ਘੱਟ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ Punjab ਦੇ ਲੋਕਾਂ ਦੀ ਕਬਜ਼ਾ ਕਰਨ ਲੁੱਟਣ ਆਏ ਆ, ਉਹਨਾਂ ਦਾ ਸਾਥ ਦੇ ਰਹੇ ਹੋ। ਤੇ ਦੂਜੇ ਬੰਦੇ ਕਿਹੜੇ ਆ, ਤੁਸੀਂ ਹੈਰਾਨ ਰਹਿ ਜਾਓਗੇ, ਜਿਹਦਾ ਕੋਈ ਲੈਣਾ ਦੇਣਾ Punjab 'ਚ ਨਹੀਂ। ਇੱਕ ਦਿੱਲੀੋਂ ਹੈਗਾ ਅਨੁਰਾਗ ਕੁੰਡੂ, ਨਾਮ ਹੀ ਨਹੀਂ ਕਿਹਾ ਜਾਂਦਾ ਯਾਰ। ਉਹ ਕਮੇਟੀ ਵਿੱਚ ਚੀਫ ਸੈਕਟਰੀ ਦੇ ਨਾਲ ਜਿਹਨੇ ਸਾਰੇ ਚਾਲੀ ਹਜ਼ਾਰ ਏਕੜ ਅਕਵਾਇਰ ਕਰਨਾ ਹੈ, ਅਨੁਰਾਗ ਕੁੰਡੂ। ਦੂਜਾ ਹੈਗਾ ਸ਼ੌਕਤ ਰੋਏ, ਮੈਨੂੰ ਲੱਗਦਾ ਉੱਥੋਂ ਬੰਗਾਲ ਦਾ ਹੋਣਾ ਹੈ। ਇੱਕ ਵੈਭਵ ਮਹੇਸ਼ਵਰੀ, ਮਹੇਸ਼ਵਰੀ ਕਿੱਥੋਂ ਦੇ? ਹਾਂ ਉਧਰ। ਇਹ ਕੋਈ ਸੀਮਾ ਬੰਸਲ ਨਾ ਹੀ ਨਹੀਂ ਪਤਾ ਯਾਰ, ਸਾਰੇ ਉੱਥੋਂ ਲਿਆਂਦੇ ਆ।
ਸੋ ਖਬਰਾਂ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।